ਇਹਨੂੰ ਸਬਸਕ੍ਰਾਈਬਰ ਕਰੋ ਤੇ ਇਹਨੂੰ ਘਸਾਓ।
ਰੂਹ ਖੁਸ਼ ਕਰਤੀ। ਕਸਾਓ
ਨਾਲੇ ਇਹਦੀ ਟਰੱਕ ਤੋਂ ਜਾਨ ਛਡਾਓ।
ਆ ਟਰੱਕ ਤੋਂ ਜਾਨ ਛੁਡਾਓ, ਤਾਂ ਸਹੀ ਗੱਲ ਆ।
ਜਾਨ ਛੱਡੂਗੀ ਜੇ ਤੁਸੀਂ ਉਹਦੇ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋਗੇ।
ਜਿਆਦਾ ਤੋਂ ਜਿਆਦਾ ਸ਼ੇਅਰ ਕਰੋਗੇ। ਹਾਏ ਓਏ, ਖੰਡ ਚਿੱਤੇ ਖੁਸ਼ ਕਰਤਾ। ਲਓ ਵੀ ਕਹਿੰਦੇ ਚੋਬਰ ਪਹੁੰਚ ਗਿਆ ਸੰਗਲ ਵਾਲੇ ਮੇਲੇ ਦੇਖਣ,
How are you guys?
ਮੇਲੇ ਦੇਖਣ। ਕਿੱਦਾਂ ਭਲਵਾਨ ਜੀ?
ਹਾਂ, ਜੱਗਾ
ਥੱਲੇ ਉਧਰ ਕਿੱਥੇ ਚੜੀ ਜਾਂਦਾ?
Thank you ਭਰਾ ਸਾਡਾ ਕਦੀ ਸੈਟ ਕੌਣ ਬਾਗੋ ਬਾਗ।
ਵੀਰੇ ਦਾ ਚਿਹਰਾ ਆਪ ਖਿਲਿਆ ਹੈ।
ਉਹ ਮੁੰਡੇ ਇੱਧਰ ਚੜੀ
ਬਸ ਅਭੀ ਫੋਨ ਤੇ ਹੀ ਲੱਗਿਆ ਰਹਿੰਦਾ ਹੈ ਸਾਰਾ ਦਿਨ,
ਯਾਰ ਸਾਰਾ ਦਿਨ ਫੋਨ ਤੇ ਹੀ ਲੱਗਿਆ
ਜਾਂਦਾ ਥੱਲੇ ਆ।
ਪਤਾ ਨਹੀਂ ਕਿੱਥੇ ਗੱਲਾਂ ਕਰਦਾ ਹੈਗਾ।
ਰਹਿੰਦਾ ਯਾਰ। ਉਂਝੋ ਮਹੀਨਾ ਲਾਇਆ ਇੰਡੀਆ ਭਰਾਵਾ।
ਆ ਪਿੱਛੇ ਰੱਖ ਦੇ।
ਹਾਂ, ਇੰਡੀਆ ਜਾ ਮੇਰਾ ਵੀਰ।
ਬਹੁਤ ਟਾਈਮ
ਹਾਂ, ਚੰਗੀਆਂ ਗੱਲਾਂ ਨਹੀਂ ਹੈਗੀਆਂ।
ਸਾਰਾ ਦਿਨ ਫੋਨ ਤੇ ਲੱਗਿਆ ਰਹਿੰਦਾ ਹੈ।
ਸਾਰਾ ਦਿਨ ਸੀਲੂ ਕਹਿ ਰਿਹਾ, ਮੈਂ ਨਹੀਂ
ਫੋਨ ਵੀ ਜ਼ਰੂਰੀ ਹੈ ਸਾਰੇ।
ਫੋਨ ਹੀ ਨਾ ਫੋਨ ਹੀ ਸਾਰਾ ਕੁਝ ਜ਼ਰੂਰੀ ਥੋੜੀ ਹੈਗਾ।
ਕਹਿ ਰਿਹਾ।
ਹਲੇ ਆ ਪਿੱਛੇ ਜਾ ਕੇ ਭਾਈ ਰੈੱਡ ਬੋਲ ਜੇ ਸੋਨਾ ਕੋਲ ਲਿਆ ਜਾ।
ਸੀਲੂ ਸੀਲੂ ਹੈੱਡਫੋਨ ਕੱਢਦਾ ਨਹੀਂ ਕੰਨ ਤੋਂ, ਮੈਨੂੰ ਉਦਾਂ ਲਾਉਣਾ ਪੈਂਦਾ।
ਮੈਂ ਹੁਣ ਮੈਂ ਹੁਣ ਵੀਡੀਓ ਦੇਖਣ ਲੱਗਦਾ ਵੀ
ਨਹੀਂ ਨਹੀਂ, ਵੀਡੀਓ ਵਾਲੀ ਕੋਈ ਹੈੱਡਫੋਨ ਦੇ ਕੰਨ 'ਚ ਰਹਿੰਦਾ ਹਰ ਵਕਤ।
ਆ ਕੁੱਤੀ ਦਾ ਬਹਿ ਗਿਆ।
ਉਹ ਕੀ ਕਰੀਏ, ਪੰਜਾਬ ਤੋਂ ਦੂਰ ਆ ਭਰਾਵਾ, ਉਸਤਾਦ ਹਰਿਆਣੇ ਤੋਂ ਦੂਰ ਆ।
ਸਹੀ ਗੱਲ ਹੈ।
ਮਲੇਰਕੋਟਲਾ ਜ਼ਿਲ੍ਹਾ ਬਣ ਗਿਆ ਚੋਂ ਵਧਾਈਆਂ।
Thank you ਮੇਰਾ ਭਰਾ, ਪਰ ਮੈਂ ਹੋਇਆ ਘੱਟ ਹੀ ਆ ਬਣ ਕੇ।
ਘਾਟਾ ਪਿਆ।
ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਚਾਹੀਦਾ ਸੀਗਾ।
ਆਏ ਨਹੀਂ, ਚਲੋ ਵਧੀਆ ਕੰਮ ਮਲੇਰਕੋਟਲੇ ਹੋ ਜਾਇਆ ਕਰਨਗੇ।
ਕੰਮ ਆਪਾਂ ਬਸ ਕਿਹੜਾ ਕਬਜ਼ਾ ਲੈਣਾ,
ਕੰਮ ਉੱਥੇ ਕਿੱਥੇ, ਕੰਮ ਤੋਂ ਉੱਥੇ ਸਰੀ ਹੋਣੇ ਆ।
ਸਹੀ ਸਹੀ ਕੰਮ ਤਾਂ ਸਰੀ ਹੁਣ।
ਕੰਮ ਤੇ ਸਰੀ ਹੋਣੇ ਆ ਸਹੀ ਗੱਲ
ਤੋੜ ਦਾ ਡੱਬਾ ਪੈਰਾਂ 'ਤੇ ਵੱਜੀ ਜਾਂਦਾ ਯਾਰ।
ਸਹੀ ਗੱਲ ਆ ਉਸਤਾਦ।
ਨਾ ਆਪਾਂ ਨੂੰ।